ਨਹੀਂ, ਮੈਂ ਮੰਨ ਗਿਆ।
ਆਰਐਸਐਸ ਆ ਰਹੀ ਹੈ, ਸਾਰੇ ਮੁਲਕ ਫਿਰਕਾ ਪ੍ਰਸਤੀ ਫੈਲ ਰਹੀ ਹੈ, ਹਿੰਦੂ ਮੁਸਲਮਾਨ।
ਮਤਲਬ ਮਾਰਨਾ ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਧੱਕੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਵਾਲਾ। ਮੈਨੂੰ ਸਵਾਲ ਕਰ ਦੇਣਾ। ਚੌਦਾਂ ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। ਉੱਨੀ ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ, ਐਸਾ ਕੀ ਹੋ ਗਿਆ ਵੀ ਨਹੀਂ ਨਹੀਂ, ਮੈਂ ਮੰਨ ਗਿਆ।
ਦੇਸ਼ ਦੀ ਹਾਲਤ ਬਦਲ ਗਈ ਹੈ, ਮੋਦੀ ਆ ਗਿਆ, ਮੋਦੀ। ਆਰਐਸਐਸ ਆ ਰਹੀ ਹੈ, ਸਾਰੇ ਮੁਲਕ ਫਿਰਕਾ ਪ੍ਰਸਤੀ ਫੈਲ ਰਹੀ ਹੈ, ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਅੰਬਾਨੀਆਂ ਅਡਾਨੀਆਂ ਮੁਲਕ ਵੇਚਤਾ।
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, ਚੁਰਾਸੀ ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਉਹ ਆਰਐਸਐਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਆ ਉਹ ਛੱਡੋ ਭਾਜੀ, ਕੰਮ ਚ ਧੱਕਾ ਨਹੀਂ ਮਾਰਨਾ।
ਦੇਵਾਂਗੇ ਪਰਵਾਨਾ ਜੀ। ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Dr dharmveer Gandhi ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸਨ ਅਤੇ ਹੁਣ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਹੋਇਆ ਹੈ ਤੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਐਲਾਨੇ ਗਏ ਨੇ। ਤੇ ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਵੇਖੋਗੇ ਕਿ Dr dharmveer Gandhi ਜਦੋਂ ਆਪਣਾ ਚੋਣ ਪ੍ਰਚਾਰ ਕਰ ਰਹੇ ਹੁੰਦੇ ਨੇ ਤੇ ਉੱਥੇ ਹੀ ਦੋਸਤੋ Brijendra Singh Parwana ਦੇ ਵੱਲੋਂ ਇਹਨਾਂ ਨੂੰ ਕੁਝ ਸਵਾਲ ਜਵਾਬ ਪੁੱਛੇ ਜਾਂਦੇ ਹਨ, ਜਿਸ ਤੋਂ ਬਾਅਦ Dr dharmveer Gandhi ਨੇ ਅੱਗਿਓਂ ਕੀ ਜਵਾਬ ਦਿੱਤਾ, ਆਓ ਸੁਣਦੇ ਹਾਂ। ਤੇ ਦੋਸਤੋ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।
ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ? ਧੱਕੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਵਾਲਾ। ਮੈਨੂੰ ਸਵਾਲ ਕਰ ਦੇਣਾ। ਚੌਦਾਂ ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। ਉੱਨੀ ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ, ਐਸਾ ਕੀ ਹੋ ਗਿਆ ਵੀ ਨਹੀਂ ਨਹੀਂ, ਮੈਂ ਮੰਨ ਗਿਆ।
ਹਾਲਤ ਬਦਲ ਗਈ ਹੈ, ਮੋਦੀ ਆ ਗਿਆ, ਮੋਦੀ। ਆਰਐਸਐਸ ਆ ਰਹੀ ਹੈ, ਸਾਰੇ ਮੁਲਕ ਫਿਰਕਾ ਪ੍ਰਸਤੀ ਫੈਲ ਰਹੀ ਹੈ, ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਅੰਬਾਨੀਆਂ ਅਡਾਨੀਆਂ ਮੁਲਕ ਵੇਚਤਾ।
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ ਗਾਂਧੀ ਸਾਹਿਬ। ਮੈਂ ਵੀ ਦੂਜੀ ਬੇਨਤੀ, ਚੁਰਾਸੀ ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਉਹ ਆਰਐਸਐਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਆ ਉਹ ਛੱਡੋ ਭਾਜੀ, ਕੰਮ ਚ ਧੱਕਾ ਨਹੀਂ ਮਾਰਨਾ।
ਦੇਵਾਂਗੇ ਪਰਵਾਨਾ ਜੀ। ਭਰਾ ਤੂੰ ਸਾਡਾ ਧੱਕਾ ਨਹੀਂ ਮਾਰਿਆ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?